ਇਸ ਵੇਲੇ ਦੀ ਮੰਦਭਾਗੀ ਖਬਰ ਅਮਰੀਕਾ ਤੋਂ ਆਈ ਆ, ਜਿਸ ਖਬਰ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਮਾਤਮ ਵਿਛਾ ਦਿੱਤਾ। ਪੂਰੇ ਪੰਜਾਬ ਦੇ ਵਿੱਚ ਇਹ ਖਬਰ ਆਉਣ ਦੇ ਨਾਲ ਮਾਤਮ ਛਾ ਗਿਆ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ bapu surat singh khalsa ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਬਾਪੂ ਸੂਰਤ ਸਿੰਘ। ਸੱਤ ਮਾਰਚ ਉੱਨੀ ਸੌ ਤੇਤੀ ਨੂੰ ਜਨਮੇ ਬਾਪੂ ਸੂਰਤ ਸਿੰਘ, ਪਿੰਡ ਹਸਨਪੁਰ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹਸਨਪੁਰ, ਜਿੱਥੇ ਉਹਨਾਂ ਦੇ ਵੱਲੋਂ ਜਿਹੜੀ ਕਹਿ ਦਈਏ ਕਿ ਖੇਡੇ ਬਚਪਨ ਬੀਤਿਆ, ਪੜ੍ਹਾਈ ਉੱਥੋਂ ਜਿਹੜੀ ਉਹਨਾਂ ਨੇ ਸਟਾਰਟ ਕੀਤੀ, ਤਾਂ ਪੜ੍ਹਾਈ ਕਰਦੇ ਕਰਦੇ ਪੰਜਾਬ ਦੇ ਉੱਘੇ ਵਕੀਲ ਬਣੇ ਬਾਪੂ ਸੂਰਤ ਸਿੰਘ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਅਦਾਲਤਾਂ ਦੇ ਵਿੱਚ ਲੜਾਈ ਲੜੀ। ਉੱਨੀ ਸੌ ਚੁਰਾਸੀ ਦੀ ਕਾਫੀ ਜ਼ਿਆਦਾ ਜਿਹੜੇ ਨੌਜਵਾਨ ਸੀ ਉਹਨਾਂ ਦੀ ਲੜਾਈ ਲੜੀ, ਤਾਂ ਅੱਜ ਲੜਾਈ ਲੜਦਿਆਂ ਲੜਦਿਆਂ ਬਾਪੂ ਸੂਰਤ ਸਿੰਘ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਜਦੋਂ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਦਾ ਜਿਹੜਾ ਐਲਾਨ ਕੀਤਾ ਜਾਂਦਾ, ਭੁੱਖ ਹੜਤਾਲ ਰੱਖੀ ਜਾਂਦੀ ਆ, ਤਾਂ ਕੱਲ੍ਹ ਨੂੰ ਸੋਲਾਂ ਜਨਵਰੀ ਆ, ਕੱਲ੍ਹ ਦਸ ਸਾਲ ਹੋ ਜਾਣੇ ਸੀ ਉਹਨਾਂ ਨੂੰ ਭੁੱਖ ਹੜਤਾਲ ਕਰਦਿਆਂ। ਤਾਂ ਲੰਬੇ ਸਮੇਂ ਤੋਂ ਉਹਨਾਂ ਦੇ ਵੱਲੋਂ ਬੰਦੀ ਸਿੰਘਾਂ, ਜਿਨ੍ਹਾਂ ਸਿੰਘਾਂ ਦਾ ਜਿਹੜਾ ਸਜ਼ਾਵਾਂ ਦਾ ਦੌਰ ਪੂਰਾ ਹੋ ਚੁੱਕਿਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਕਢਵਾਉਣ ਦੇ ਲਈ ਬਾਪੂ ਸੂਰਤ ਸਿੰਘ ਦੇ ਵੱਲੋਂ ਇਹ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤਾਂ ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਉਹਨਾਂ ਦੇ ਵੱਲੋਂ ਜਿਹੜੀ ਭੁੱਖ ਹੜਤਾਲ ਕੀਤੀ ਜਾ ਰਹੀ ਸੀ, ਤਾਂ ਕੁਝ ਸਮਾਂ ਘਰ ਦੇ ਵਿੱਚ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਹੋਈ, ਫਿਰ ਲਗਾਤਾਰ ਅੱਠ ਸਾਲ ਜਿਹੜਾ ਉਹਨਾਂ ਨੂੰ ਫੂਡ ਪਾਈਪ ਰਾਹੀਂ ਜਿਹੜਾ ਡੀਐਮਸੀ ਦੇ ਵਿੱਚ ਉਹ ਤਰਲ ਪਦਾਰਥ ਦੇ ਰਾਹੀਂ ਜਿਹੜਾ ਉਹ ਭੋਜਨ ਦਿੱਤਾ ਜਾ ਰਿਹਾ ਸੀ। ਤਾਂ ਲੰਬਾ ਸਮਾਂ ਜਿਹੜਾ ਉਹ ਡੀਐਮਸੀ ਦੇ ਵਿੱਚ ਦਾਖਲ ਰਹਿੰਦੇ ਨੇ, ਤਾਂ ਹੁਣ ਅਮਰੀਕਾ ਦੇ ਵਿੱਚ ਸੀਗੇ, ਕਿਉਂਕਿ ਉਹਨਾਂ ਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਅਮਰੀਕਾ ਦੇ ਵਿੱਚ ਸੈਟਲ ਹੈ, ਅਮਰੀਕਾ ਦੇ ਵਿੱਚ ਆ। ਤਾਂ ਉਹ ਹੁਣ ਆਖਰੀ ਸਮੇਂ ਜਿਹੜਾ ਉਹ ਆਪਣੇ ਪਰਿਵਾਰ ਦੇ ਨਾਲ ਅਮਰੀਕਾ ਦੇ ਵਿੱਚ ਸੀਗੇ। ਤਾਂ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਬਾਪੂ ਸੂਰਤ ਸਿੰਘ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਉਹ ਸਿੱਖ ਸੰਘਰਸ਼ ਹੁੰਦੇ ਨੇ, ਜਿਹੜਾ ਉੱਨੀ ਸੌ ਚੁਰਾਸੀ ਦਾ ਕਤਲੇਆਮ ਹੁੰਦਾ ਹੈ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ, ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਹੁੰਦਾ, ਤਾਂ ਉਹਨਾਂ ਮਾਮਲਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਰਹੇ ਬੰਦੀ ਸਿੰਘਾਂ ਦੇ ਲਈ ਉਹਨਾਂ ਦੇ ਵੱਲੋਂ ਆਵਾਜ਼ ਚੱਕੀ ਗਈ ਸੀ, ਉਹਨਾਂ ਦੇ ਵੱਲੋਂ ਰਿਹਾਈ ਦੀ ਜਿਹੜੀ ਮੰਗ ਹੈ ਉਹ ਚੁੱਕੀ ਗਈ ਸੀ। ਤਾਂ ਪਿਛਲੇ ਇਹ ਦੋ ਸਾਲਾਂ ਤੋਂ ਜਿਹੜਾ ਮੋਹਾਲੀ ਦੇ ਵਿੱਚ ਵੀ ਕੌਮੀ ਇਨਸਾਫ ਮੋਰਚਾ ਲੱਗਿਆ ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ, ਤਾਂ ਲਗਾਤਾਰ ਜਿਹੜੇ ਬਾਪੂ ਸੂਰਤ ਸਿੰਘ ਨੇ ਉਹ ਵੀ ਲੰਬੇ ਸਮੇਂ ਤੋਂ ਜਿਹੜਾ ਉਹ ਭੁੱਖ ਹੜਤਾਲ ਤੇ ਬੈਠੇ ਸੀ, ਤਾਂ ਅੱਜ ਉਹਨਾਂ ਦੇ ਵੱਲੋਂ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਜਿੰਨੇ ਵੀ ਸਿੱਖ ਪੰਥ ਦੇ ਨਾਲ ਜਿਹੜਾ ਦਰਦ ਰੱਖਦੇ ਆ, ਜਿੰਨੇ ਸਿੱਖ ਪੰਥ ਦੇ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਦੇ ਵੱਲੋਂ ਇਸ ਤੇ ਜਿਹੜਾ ਇੱਕ ਕਹਿ ਦਈਏ ਕਿ ਸ਼ੋਕ ਦੀ ਲਹਿਰ ਦੌੜ ਗਈ ਹੈ, ਕਿਉਂਕਿ ਉਹਨਾਂ ਨੂੰ ਜਿਹੜਾ bapu surat singh ਦੇ ਵੱਲੋਂ ਪ੍ਰੇਰਨਾ ਮਿਲਦੀ ਸੀ। ਕਾਫੀਆਂ ਦੇ ਲਈ ਜਿਹੜੇ bapu surat singh ਇੱਕ ਪ੍ਰੇਰਿਤ ਵਿਅਕਤੀ ਸਨ ਜਿਨ੍ਹਾਂ ਤੋਂ ਪ੍ਰੇਰਨਾ ਲੈਂਦੇ ਸੀ। ਤਾਂ ਹੁਣ bapu surat singh ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਬੰਦੀ ਸਿੰਘਾਂ ਲਈ ਭੁੱਖ ਹੜਤਾਲ ਵਿੱਚ bapu surat singh ਇਸ ਦੁਨੀਆ ਤੋਂ ਰੁਖਸਤ ਹੋਏ ਨੇ। ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ bapu surat singh khalsa ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਬੰਦੀ ਸਿੰਘਾਂ ਨੂੰ ਆਜ਼ਾਦ ਕਰਵਾਉਣ ਦੇ ਲਈ ਵਿੱਢਿਆ ਇਹ ਸ਼ਾਂਤਮਈ ਪ੍ਰਦਰਸ਼ਨ ਕੱਲ੍ਹ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਉਹ ਦਸ ਸਾਲਾਂ ਦਾ ਸਮਾਂ ਪੂਰਾ ਹੋ ਜਾਣਾ ਸੀ, ਤਾਂ ਅੱਜ bapu surat singh ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਗਿਆਰਾਂ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ bapu surat singh khalsa ਨੇ ਇੱਕ ਖੁੱਲ੍ਹਾ ਪੱਤਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਬਾਕੀ ਕੈਦੀਆਂ ਵਾਂਗ ਜਿੰਨੀ ਉਹਨਾਂ ਦੀ ਸਜ਼ਾ ਬਣਦੀ ਆ ਉਸ ਹਿਸਾਬ ਦੇ ਨਾਲ ਸਜ਼ਾ ਦੇ ਕੇ ਬੰਦੀ ਸਿੰਘ, ਜਿੰਨੇ ਵੀ ਸਿੰਘ ਬੰਦੀ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਜਿਸ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਵੀ ਨੇ, ਬਲਵੰਤ ਸਿੰਘ ਰਾਜੋਆਣਾ ਵੀ ਨੇ, ਦਵਿੰਦਰਪਾਲ ਭੁੱਲਰ ਵੀ ਨੇ, ਹੋਰ ਕਾਫੀ ਜਿਹੜੇ ਬੰਦੀ ਸਿੰਘ ਨੇ ਜਿਹੜੇ ਉਹਨਾਂ ਮਾਮਲਿਆਂ ਦੇ ਵਿੱਚ ਸਜ਼ਾ ਕੱਟਦੇ ਹੋਏ ਨਜ਼ਰ ਆਉਂਦੇ ਨੇ। ਤਾਂ ਲੰਬਾ ਸਮਾਂ ਹੋ ਗਿਆ, ਦੋ ਸਾਲ ਦਾ ਸਮਾਂ ਹੋ ਗਿਆ। ਮੋਹਾਲੀ ਦੇ ਵਿੱਚ ਵੀ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤਾਂ bapu surat singh ਵੀ ਪਿਛਲੇ ਦਸ ਸਾਲਾਂ ਤੋਂ ਜਿਹੜਾ ਉਹ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਤਾਂ ਅੱਜ ਉਹਨਾਂ ਦੇ ਵੱਲੋਂ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਗਿਆ। ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ bapu surat singh। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਮਰੀਕਾ ਤੋਂ ਇਹ ਜਿਹੜੀ ਮੰਦਭਾਗੀ ਖਬਰ ਹੈ ਉਹ ਆਈ ਹੈ ਕਿ ਇੱਕ ਜਿਹੜੇ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੇ ਲਈ ਲੜਾਈ ਲੜ ਰਹੇ bapu surat singh ਇਸ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦਾ ਦੇਹਾਂਤ ਹੋ ਗਿਆ। ਡੀਐਮਸੀ ਦੇ ਵਿੱਚ ਅੱਠ ਸਾਲ ਫੂਡ ਪਾਈਪ ਰਾਹੀਂ ਜਿਹੜਾ ਉਹਨਾਂ ਨੂੰ ਤਰਲ ਪਦਾਰਥ ਦਿੱਤਾ ਜਾਂਦਾ ਸੀ, ਉਹਨਾਂ ਦੇ ਵੱਲੋਂ ਜਿਹੜਾ ਖਾਣਾ ਕੁਝ ਵੀ ਨਹੀਂ ਖਾਧਾ ਗਿਆ ਸੀ। ਲੰਬੇ ਸਮੇਂ ਤੋਂ ਉਹ ਭੁੱਖ ਹੜਤਾਲ ਤੇ ਚੱਲ ਰਹੇ ਸੀ bapu surat singh। ਤਾਂ ਆਪਣੇ ਸਮੇਂ ਜੇ ਗੱਲ ਕਰ ਲਈਏ ਕਿ ਉੱਨੀ ਸੌ ਚੁਰਾਸੀ ਦੇ ਸਮੇਂ bapu surat singh ਉੱਘੇ ਵਕੀਲ ਰਹੇ ਨੇ, ਜਿਨ੍ਹਾਂ ਨੇ ਅਦਾਲਤ ਦੇ ਵਿੱਚ ਜਿਹੜੇ ਕਾਫੀ ਮੁਕੱਦਮੇ ਲੜੇ ਨੇ, ਕਾਫੀ ਜਿਹੜੇ ਮਾਮਲੇ ਨੇ ਉਹ ਉਸ ਸਮੇਂ ਦੇ ਲੜੇ ਨੇ। ਬੰਦੀ ਸਿੰਘ ਸੰਘਰਸ਼ ਦੇ ਨਾਲ ਜਿਹੜੇ ਜੁੜੇ ਹੋਏ ਨੇ, ਜਿਹੜੇ ਵੀ ਸੰਘਰਸ਼ ਉੱਨੀ ਸੌ ਚੁਰਾਸੀ ਤੋਂ ਸ਼ੁਰੂ ਹੋਇਆ, ਲਗਾਤਾਰ ਉਹ ਸੰਘਰਸ਼ ਚੱਲਦਾ ਆਉਂਦਾ, ਤਾਂ bapu surat singh ਵੱਲੋਂ ਅਦਾਲਤ ਦੇ ਵਿੱਚ ਉਹਨਾਂ ਸੰਘਰਸ਼ਾਂ ਦੇ ਤਹਿਤ ਨੌਜਵਾਨਾਂ ਦੇ ਹੱਕਾਂ ਦੇ ਵਿੱਚ ਜਿਹੜੇ ਕੇਸ ਲੜੇ ਗਏ ਸੀ, ਲਗਾਤਾਰ ਜਿਹੜਾ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਕੋਰਟ ਦੇ ਵਿੱਚ bapu surat singh ਵੱਲੋਂ ਉਹਨਾਂ ਦੀ ਆਵਾਜ਼ ਚੱਕੀ ਜਾ ਰਹੀ ਸੀ। ਤਾਂ ਹੁਣ ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸੀ, ਤਾਂ ਆਪਣੇ ਪਰਿਵਾਰਕ ਮੈਂਬਰਾਂ ਕੋਲ ਅਮਰੀਕਾ ਰਹਿੰਦੇ ਸੀ bapu surat singh। ਤਾਂ ਅੱਜ ਉਹਨਾਂ ਦੇ ਵੱਲੋਂ ਲੰਬੀ ਬਿਮਾਰੀ ਤੋਂ ਬਾਅਦ ਜਿਹੜਾ ਉਹ ਇਸ ਦੁਨੀਆ ਤੋਂ ਰੁਖਸਤ ਹੋਏ ਨੇ, ਅੱਜ ਅਮਰੀਕਾ ਦੇ ਵਿੱਚ ਆਖਰੀ ਸਾਹ ਲਏ ਨੇ। ਤਾਂ ਪੂਰੇ ਜਿਹੜਾ ਸਿੱਖ ਜਗਤ ਹੈ ਉਸ ਦੇ ਵਿੱਚ ਸੋਗ ਦੀ ਲਹਿਰ ਦੌੜੀ ਹੈ, ਕਿਉਂਕਿ bapu surat singh ਜਿਨ੍ਹਾਂ ਨੇ ਬੰਦੀ ਸਿੰਘਾਂ ਦੇ ਲਈ ਸ਼ਾਂਤਮਈ ਪ੍ਰਦਰਸ਼ਨ ਕੀਤਾ, ਲਗਾਤਾਰ ਇਹ ਪ੍ਰਦਰਸ਼ਨ ਪਿਛਲੇ ਦਸ ਸਾਲਾਂ ਤੋਂ ਚੱਲਦਾ ਆ ਰਿਹਾ ਸੀ, ਤਾਂ ਹੁਣ bapu surat singh ਪ੍ਰਦਰਸ਼ਨ ਕਰਦਿਆਂ ਕਰਦਿਆਂ ਇਸ ਦੁਨੀਆ ਨੂੰ ਅਲਵਿਦਾ ਗਏ ਨੇ। ਵੱਡੀ ਖਬਰ ਹੈ, ਮੰਦਭਾਗੀ ਖਬਰ ਹੈ, ਅਮਰੀਕਾ ਤੋਂ ਇਹ ਮੰਦਭਾਗੀ ਖਬਰ ਆਈ ਆ, ਜਿਸ ਦੇ ਨਾਲ ਜਿੱਥੇ ਜਿੱਥੇ ਵੀ ਸਿੱਖ ਪੰਥ, ਸਿੱਖ ਜਗਤ ਦੇ ਲੋਕ ਬੈਠੇ ਨੇ, ਉਹਨਾਂ ਸਾਰਿਆਂ ਦੇ ਵਿੱਚ ਇਸ ਖਬਰ ਨੇ ਜਿਹੜਾ ਸੋਗ ਦੀ ਲਹਿਰ ਦੌੜਾਈ ਆ। ਸਾਰੇ ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ, ਸਾਰਿਆਂ ਦੇ ਮਨਾਂ ਦੇ ਵਿੱਚ ਅੱਜ ਉਦਾਸੀ ਜ਼ਰੂਰ ਹੈ, ਕਿਉਂਕਿ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ bapu surat singh ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ।